ਪਰਮੇਸ਼ਵਰ ਇਸ ਬਿਵਸਥਾ ਸਾਰ ਦੀ ਕਿਤਾਬ ਵਿੱਚ ਯਾਦ ਕਰਾ ਰਿਹਾ ਹੈ ਮੂਸਾ ਦੇ ਦੁਆਰਾ ਉਸ ਪਰਜਾ ਨੂੰ ਕਿ ਇਸ ਹੁਕਮ ਨੂੰ ਕੀ ਰੱਖਣ? ਉਹ ਯਾਦ ਰੱਖਣ, ਇਸ ਹੁਕਮ ਨੂੰ ਕਾਇਮ ਰੱਖਣ, ਉਹ ਪੂਰਾ ਕਰਨ। ਹਾਲੇਲੂਇਆ।
ਹਾਲੇਲੂਇਆ।
ਉਹ ਪਰਮੇਸ਼ਵਰ ਵਚਨ ਇਸ ਦੇ ਵਿੱਚ ਲਿਖਿਆ ਦਇਆ। ਪ੍ਰਭੂ ਸਾਡੇ ਤੇ ਕੀ ਕਰੇਗਾ ਫਿਰ? ਉਹ ਦਇਆ ਕਰੇਗਾ, ਆਪਣੀ ਦਇਆ ਵਾਲਾ ਵਚਨ ਸਾਡੇ ਉੱਪਰ ਬਣਾ ਕੇ ਰੱਖੇਗਾ। ਉਹਦੀ ਦਇਆ ਇੰਨੀ ਵੱਡੀ ਹੈ, ਉਹਦੀ ਦਇਆ ਦੀ ਕੋਈ ਵੀ ਹੱਦ ਨਹੀਂ ਆ। ਭਾਵੇਂ ਅਸੀਂ ਕਿੰਨੇ ਵੀ ਪਾਪ ਕਰ ਲਈਏ, ਭਾਵੇਂ ਅਸੀਂ ਜਿੰਨੇ ਮਰਜ਼ੀ ਗੁਨਾਹ ਕਰ ਲਈਏ, ਪ੍ਰਭੂ ਯਿਸੂ ਮਸੀਹ ਇੰਨਾ ਦਿਆਲੂ ਤੇ ਕਿਰਪਾਲੂ ਪਰਮੇਸ਼ਵਰ ਹੈ। ਜਦੋਂ ਅਸੀਂ ਉਹਦੇ ਕਦਮਾਂ 'ਚ ਬੈਠ ਕੇ ਆਪਣੇ ਪਾਪਾਂ ਦਾ ਪਛਤਾਪ ਕਰਦੇ ਹਾਂ, ਤੋਬਾ ਕਰ ਲੈਂਦੇ ਹਾਂ, ਤਾਂ ਸਾਡਾ ਪਰਮੇਸ਼ਵਰ ਸਾਨੂੰ ਕੀ ਕਰ ਦਿੰਦਾ ਹੈ? ਮਾਫ ਕਰ ਦਿੰਦਾ ਹੈ। ਹਾਲੇਲੂਇਆ।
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 ਸਾਡੇ ਉੱਪਰ ਖੁਦਾ ਦੀ ਕੀ ਹੈ? ਦਇਆ ਹੈ। ਹਾਲੇਲੂਇਆ। ਇਹੀ ਖੁਦਾ ਕਹਿ ਰਿਹਾ, ਮੈਂ ਤੁਹਾਡੇ ਤੇ ਕੀ ਕਰਾਂਗਾ? ਦਇਆ ਕਰਾਂਗਾ। ਅੱਗੇ 13 ਦੇ ਵਿੱਚ ਲਿਖਿਆ ਹੈ, ਉਹ ਤੁਹਾਡੇ ਨਾਲ ਪ੍ਰੇਮ ਕਰੇਗਾ। ਫਿਰ ਖੁਦਾ ਸਾਡੇ ਨਾਲ ਕੀ ਕਰੇਗਾ? ਪ੍ਰੇਮ ਕਰੇਗਾ। ਮੰਨ ਲਓ ਆਪਾਂ ਐਗਜ਼ਾਮਪਲ ਤੌਰ ਤੇ ਲੈ ਲੈਂਦੇ ਹਾਂ, ਸਾਡੇ ਘਰ ਦੇ ਵਿੱਚ ਸਾਡਾ ਧੀ ਜਾਂ ਪੁੱਤ ਜਦੋਂ ਸਾਡੇ ਆਖੇ ਲੱਗੇ, ਉਹ ਸਾਡੀ ਹਰ ਇੱਕ ਗੱਲ ਮੰਨੇ, ਤਾਂ ਅਸੀਂ ਉਹਦੇ ਨਾਲ ਕੀ ਰੱਖਦੇ ਹਾਂ? ਪ੍ਰੇਮ ਰੱਖਦੇ ਹਾਂ। ਅਸੀਂ ਉਹਦਾ ਪਿਆਰ ਕਰਦੇ ਹਾਂ ਕਿ ਇਹ ਮੇਰਾ ਬਹੁਤ ਹੀ ਵਧੀਆ ਬੇਟਾ, ਬਹੁਤ ਵਧੀਆ ਮੇਰੀ ਬੇਟੀ ਆ, ਮੇਰੇ ਆਖੇ ਲੱਗਦੀ ਆ, ਮੇਰੀ ਹਰ ਇੱਕ ਗੱਲ ਮੰਨਦੀ ਆ। ਆਗਿਆਕਾਰੀ ਹਰ ਇੱਕ ਮਾਂ-ਬਾਪ ਨੂੰ ਬੱਚੇ ਦੀ ਕੀ ਹੁੰਦੀ ਆ? ਪਸੰਦ ਆਉਂਦੀ ਆ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਵੀ ਸਾਡੇ ਕੋਲੋਂ ਆਗਿਆਕਾਰੀ ਮੰਗਦਾ ਹੈ। ਜਦੋਂ ਅਸੀਂ ਖੁਦਾ ਦੇ ਆਗਿਆਕਾਰ ਹੋਵਾਂਗੇ, ਇੱਕ ਰੱਬ ਦੇ ਸੇਵਕ ਦੇ ਆਗਿਆਕਾਰ ਹੋਵਾਂਗੇ, ਸੋਚੋ ਕਿ ਅਸੀਂ ਪਰਮੇਸ਼ਵਰ ਦੇ ਕੀ ਆਉਣ ਵਾਲੇ ਆ? ਪਸੰਦ ਆਉਣ ਵਾਲੇ ਆ। ਜਦੋਂ ਅਸੀਂ ਪ੍ਰਭੂ ਨੂੰ ਪਸੰਦ ਆਵਾਂਗੇ ਤਾਂ ਪ੍ਰਭੂ ਸਾਡੇ ਨਾਲ ਕੀ ਕਰੇਗਾ? ਪ੍ਰੇਮ ਕਰੇਗਾ। ਪਰਮੇਸ਼ਰ ਨੇ ਪ੍ਰੇਮ ਕਰਕੇ ਸਾਡੇ ਵਾਸਤੇ ਆਪਣਾ ਬਲੀਦਾਨ ਦਿੱਤਾ ਹੈ, ਸਾਡੇ ਵਾਸਤੇ ਆਪਣੀ ਕੁਰਬਾਨੀ ਦਿੱਤੀ ਹੈ, ਸਾਡੇ ਵਾਸਤੇ ਉਸਨੇ ਦੁੱਖ ਉਠਾਏ ਹਨ, ਆਪਣਾ ਜੀਵਨ ਦਾਨ ਖੁਦਾ ਨੇ ਸਾਡੇ ਵਾਸਤੇ ਦਿੱਤਾ ਹੈ। ਸਾਡਾ ਅਗਰ ਪਿਆਰ ਸੀ ਖੁਦਾ ਦਾ, ਤਾਂ ਹੀ ਪਰਮੇਸ਼ਵਰ ਨੇ ਆਪਣਾ ਬਲੀਦਾਨ ਸਾਡੇ ਵਾਸਤੇ ਦਿੱਤਾ ਹੈ। ਖੁਦਾ ਸਾਨੂੰ ਕੀ ਕਰਦਾ ਹੈ? ਪ੍ਰੇਮ ਕਰਦਾ ਹੈ। ਹਾਲੇਲੂਇਆ। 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 ਜਦੋਂ ਅਸੀਂ ਇਹਦੇ ਵਚਨ ਨੂੰ ਪੂਰਾ ਕਰਾਂਗੇ ਤੇ ਖੁਦਾ ਸਾਡੇ ਨਾਲ ਕੀ ਰੱਖੇਗਾ? ਉਹ ਪ੍ਰੇਮ ਰੱਖੇਗਾ। ਅੱਗੇ ਖੁਦਾ ਦੇ ਵਚਨ ਲਿਖਿਆ ਹੈ, ਤੁਹਾਨੂੰ ਬਰਕਤ ਦੇਵੇਗਾ। ਫਿਰ ਖੁਦਾ ਸਾਡੀ ਕਮਾਈ ਦੀ ਸਾਨੂੰ ਕੀ ਦੇਵੇਗਾ? ਉਹ ਬਰਕਤ ਦੇਵੇਗਾ। ਜੋ ਅਸੀਂ ਕਮਾ ਕੇ ਆਪਣੇ ਘਰ ਦੇ ਵਿੱਚ ਲਿਆਵਾਂਗੇ, ਚਾਹੇ ਉਹ ਬਹੁਤਾ ਹੋਵੇ, ਚਾਹੇ ਉਹ ਥੋੜਾ ਹੋਵੇ, ਤਾਂ ਪਰਮੇਸ਼ਵਰ ਉਹਦੇ ਵਿੱਚ ਕੀ ਦੇਵੇਗਾ? ਉਹ ਬਰਕਤ ਦੇਵੇਗਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਕਮਾਈ ਦੇ ਵਿੱਚ ਅੱਜ ਬਰਕਤ ਆ ਜਾਵੇ, ਅਸੀਂ ਪ੍ਰਭੂ ਦੇ ਵਚਨ ਨੂੰ ਕੀ ਕਰਨਾ ਸ਼ੁਰੂ ਕਰੀਏ? ਪੂਰਾ ਕਰਨਾ ਸ਼ੁਰੂ ਕਰੀਏ।